ਆਮ ਆਦਮੀ ਪਾਰਟੀ ਨੇ ਤਾਂ ਗੱਪ ਮਾਰਨ ਵਿੱਚ ਡੀ ਕਰ ਰੱਖੀ ਆ। ਹੁਣ ਤੁਸੀਂ ਪਹਿਲਾਂ ਆਹ ਵੀਡੀਓ ਦੇਖੋ।
आप बोलो जी, रात को दस बजे आओ मेरे घर, मैं तो दफ्तर जाता हूँ, रात को दस बजे आता हूँ। दस बजे पंजाब सरकार से एक आदमी आपके घर एक फोटोकॉपी मशीन लेके आएगा।
ਇਹ ਵੀਡੀਓ ਵਿੱਚ ਇਹ ਖੁਦ ਕਹਿ ਰਹੇ ਨੇ ਕਿ ਕੋਈ ਵੀ ਤੁਹਾਡਾ ਕੰਮ ਹੋਵੇ, ਤੁਸੀਂ ਕਿਹੜੇ ਮਰਜ਼ੀ ਟਾਈਮ ਤੇ ਕਾਲ ਕਰ ਸਕਦੇ ਹੋ ਤੇ ਤੁਹਾਡਾ ਕੰਮ ਰਾਤ ਨੂੰ ਦਸ ਵਜੇ ਤੱਕ ਵੀ ਹੋਊਗਾ। ਤੇ ਤੁਸੀਂ ਇਹ ਵੀਡੀਓ ਵੀ ਦੇਖੋ।
ਤੇ ਮੈਡਮ, ਇਹ ਕਿੰਨੇ ਵਜੇ ਆ ਸਕਦੇ ਆ ਜੀ?
ਤੁਸੀਂ ਕਦੋਂ ਦੀ ਅਪੋਇੰਟਮੈਂਟ ਲੈਣਾ ਚਾਹੁੰਦੇ ਹੋ ਜੀ?
ਰਾਤ ਨੂੰ ਦਸ ਵਜੇ ਜੀ।
ਸਰ ਨਹੀਂ, ਉਦੋਂ ਨਹੀਂ ਹੋ ਪਾਏਗਾ। ਮੋਰਨਿੰਗ ਸਲੋਟ ਨੌ ਤੋਂ ਇੱਕ ਹੁੰਦਾ ਅਤੇ ਸ਼ਾਮ ਦਾ ਸਲੋਟ ਡੇਢ ਤੋਂ ਪੰਜ ਹੁੰਦਾ ਜੀ।
ਤੇ ਮੈਡਮ, ਅਰਵਿੰਦ ਕੇਜਰੀਵਾਲ ਤਾਂ ਕਹਿੰਦੇ ਆ ਵੀ ਦਸ ਵਜੇ ਤੱਕ ਵੀ ਬੁਲਾ ਸਕਦੇ।
ਇਸ ਬੰਦੇ ਨੇ ਫੋਨ ਕਰਕੇ ਅਪਾਇੰਟਮੈਂਟ ਮੰਗੀ ਕਿ ਮੈਨੂੰ ਦਸ ਵਜੇ ਦਾ ਟਾਈਮ ਚਾਹੀਦਾ, ਤੇ ਤੇ ਅੱਗੋਂ ਸੇਵਾ ਕੇਂਦਰ ਵਾਲੇ ਕਹਿੰਦੇ ਕਿ ਭਾਈ ਸਾਡਾ ਟਾਈਮ ਤਾਂ ਪੰਜ ਵਜੇ ਤੱਕ ਦਾ ਹੀ ਆ, ਅਸੀਂ ਰਾਤ ਨੂੰ ਦਸ ਵਜੇ ਤੱਕ ਨਹੀਂ ਆ ਸਕਦੇ। ਭਾਈ ਤੁਸੀਂ ਇੰਨੇ ਗੱਪ ਕਿਉਂ ਮਾਰਦੇ ਹੋ? ਤੁਹਾਨੂੰ ਕੌਣ ਕਹਿੰਦਾ ਕਿ ਤੁਸੀਂ ਇੰਨੇ ਗੱਪ ਮਾਰੋ? ਇੰਨੇ ਗੱਪ ਮਾਰ ਮਾਰ ਕੇ ਤੁਸੀਂ ਕਿਉਂ ਲੋਕਾਂ ਨੂੰ ਪਾਗਲ ਬਣਾ ਰਹੇ ਹੋ? ਜਿਹੜੀ ਗੱਲ ਕਹਿਣੀ ਆ ਸੱਚ ਤਾਂ ਕਹੋ, ਚਾਹੇ ਗੱਲ ਘੱਟ ਹੀ ਕਹੋ, ਪੂਰੀ ਤਾਂ ਹੋਵੇ। ਇੰਨੇ ਗੱਪ ਮਾਰ ਮਾਰ ਕੇ ਤੁਸੀਂ ਲੋਕਾਂ ਨੂੰ ਮੂਰਖ ਬਣਾ ਰਹੇ ਹੋ। ਜਦੋਂ ਵੀ ਤੁਸੀਂ ਸੇਵਾ ਕੇਂਦਰ 'ਚ ਜਾਓਗੇ ਤਾਂ ਉੱਥੇ ਇੰਨੀਆਂ ਇੰਨੀਆਂ ਵੱਡੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ। ਗੱਪ ਮਾਰਨ ਵਿੱਚ ਆਮ ਆਦਮੀ ਪਾਰਟੀ ਤੋਂ ਅੱਗੇ ਕੋਈ ਨਹੀਂ ਹੋ ਸਕਦਾ। ਐਦਾਂ ਹੀ ਇਹਨਾਂ ਨੇ ਪੰਜਾਬੀ ਯੂਨੀ ਪੰਜਾਬ ਯੂਨੀਵਰਸਿਟੀ ਬਾਰੇ ਕੀਤਾ। ਜਦੋਂ ਕੇਂਦਰ ਸਰਕਾਰ ਨੇ ਉਸ ਉੱਪਰ ਐਕਸ਼ਨ ਲਿਆ ਤਾਂ ਪਹਿਲਾਂ ਇਹ ਕੁਝ ਨਹੀਂ ਬੋਲੇ, ਤੇ ਜਦੋਂ ਐਕਸ਼ਨ ਲੈ ਲਿਆ ਤੇ ਹੁਣ ਇਹਨਾਂ ਨੇ ਨੋਟਿਸ ਜਾਰੀ ਕਰਤਾ। ਤੇ ਬਾਕੀ ਤੁਸੀਂ ਦੱਸੋ ਕਿ ਇਹਨਾਂ ਦਾ ਵਿੱਚ ਹੱਥ ਹੋ ਸਕਦਾ?